ਮਨ ਨੂੰ ਸਕੂਨ ਮਿਲਿਆ। ਅਰਦਾਸ ਕਰਦੇ ਸਾਂ, ਗੁਰੂ ਮਹਾਰਾਜ, ਇਹ ਸ਼ਾਂਤੀ ਦਾ ਸ਼ਹਿਰ ਹੈ ਤੇ ਸੁੱਖ ਸ਼ਾਂਤੀ ਹੋਵੇ ਸਾਰੇ ਸਾਰੇ ਖਿੱਤੇ 'ਚ ਹੀ। ਅਸੀਂ ਤੇ ਉਧਰ ਦੀ ਵੀ ਅਰਦਾਸ ਕਰਦੇ, ਇੱਧਰ ਦੀ ਵੀ ਕਰਦੇ। ਨਰਿੰਦਰ ਮੋਦੀ ਜੀ ਦਾ ਸ਼ੁਕਰੀਆ, ਰਾਹੁਲ ਗਾਂਧੀ ਜੀ ਦਾ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਸਾਨੂੰ ਸਿਖਾਇਆ ਗਿਆ ਕਿ ਮਨੁੱਖਤਾ ਦਾ ਘਾਣ ਨਹੀਂ ਹੋਣਾ ਚਾਹੀਦਾ, ਪਰ ਉਹਨਾਂ ਨੇ ਕੀਤਾ ਔਰ ਸਾਡੀ ਇੰਡੀਅਨ ਆਰਮੀ ਨੇ ਉਹਦਾ ਜਵਾਬ ਵੀ ਦਿੱਤਾ ਔਰ ਸਾਨੂੰ ਡਿਫੈਂਡ ਵੀ ਕੀਤਾ। ਅਸੀਂ ਸਲੂਟ ਕਰਦੇ ਹਾਂ ਇੰਡੀਅਨ ਆਰਮੀ ਨੂੰ।
ਗੁਰਜੀਤ ਸਿੰਘ ਔਜਲਾ ਮੇਰੇ ਨਾਲ ਨੇ ਇਸ ਵੇਲੇ ਔਰ ਬੜੀ ਸੁਖਦ ਖਬਰ ਜਿਹੜੀ ਹੈ, ਜਿਸ ਨੂੰ ਸੁਣਦਿਆਂ ਹੀ ਪਹਿਲੋਂ ਹੀ ਇਹ ਮਹਿਸੂਸ ਹੋਇਆ ਕਿ ਅੱਜ ਰਾਤ ਜਿਹੜੀ ਆਰਾਮ ਨਾਲ ਸੌਵਾਂਗੇ, ਪੂਰਾ ਦੇਸ਼ ਆਰਾਮ ਨਾਲ ਸੌਵੇਗਾ, ਕਿਉਂਕਿ ਅੱਜ ਡਰੋਨ ਦੀਆਂ ਤੇ ਬੰਬਾਂ ਦੀਆਂ ਭਿਆਨਕ ਆਵਾਜ਼ਾਂ ਸੁਣਨ ਨੂੰ ਨਹੀਂ ਮਿਲਣਗੀਆਂ। ਇਸ ਵੇਲੇ ਮੇਰੇ ਨਾਲ ਗੁਰਜੀਤ ਸਿੰਘ ਔਜਲਾ ਨੇ, ਐਮਪੀ, ਔਰ ਕਿਉਂਕਿ ਇਹ ਪਿੰਡਾਂ ਦੇ ਵਿੱਚ ਲੋਕਾਂ ਦਾ ਸੁੱਖ ਦੁੱਖ ਵੰਡਾਉਣ ਲਈ ਲਗਾਤਾਰ ਜਾਂਦੇ ਰਹੇ ਨੇ, ਅਸੀਂ ਵੀ ਇਹਨਾਂ ਦੇ ਨਾਲ ਗਏ ਸੀ। ਪਹਿਲਾ ਅਹਿਸਾਸ ਕੀ ਹੈ ਜਿਹੜਾ ਤੁਸੀਂ ਆਪਣੇ ਸ਼ਬਦਾਂ 'ਚ ਬਿਆਨ ਕਰਨਾ ਚਾਹੋਗੇ?
ਮਨ ਨੂੰ ਸਕੂਨ ਮਿਲਿਆ। ਅਰਦਾਸ ਕਰਦੇ ਸਾਂ, ਗੁਰੂ ਮਹਾਰਾਜ, ਇਹ ਸ਼ਾਂਤੀ ਦਾ ਸ਼ਹਿਰ ਹੈ ਤੇ ਸੁੱਖ ਸ਼ਾਂਤੀ ਹੋਵੇ ਸਾਰੇ ਸਾਰੇ ਖਿੱਤੇ 'ਚ ਹੀ। ਅਸੀਂ ਤੇ ਉਧਰ ਦੀ ਵੀ ਅਰਦਾਸ ਕਰਦੇ, ਇੱਧਰ ਦੀ ਵੀ ਕਰਦੇ, ਕਿਉਂਕਿ ਸਾਨੂੰ ਸਿਖਾਇਆ ਗਿਆ ਕਿ ਮਨੁੱਖਤਾ ਦਾ ਘਾਣ ਨਹੀਂ ਹੋਣਾ ਚਾਹੀਦਾ, ਪਰ ਉਹਨਾਂ ਨੇ ਕੀਤਾ ਔਰ ਸਾਡੀ ਇੰਡੀਅਨ ਆਰਮੀ ਨੇ ਉਹਦਾ ਜਵਾਬ ਵੀ ਦਿੱਤਾ ਔਰ ਸਾਨੂੰ ਡਿਫੈਂਡ ਵੀ ਕੀਤਾ। ਅਸੀਂ ਸਲੂਟ ਕਰਦੇ ਹਾਂ ਇੰਡੀਅਨ ਆਰਮੀ ਨੂੰ, ਜਿਨ੍ਹਾਂ ਨੇ 250-300 ਤੋਂ ਵੱਧ ਅਟੈਕ ਜਿਹੜਾ ਸਾਡੀਆਂ ਬਾਰਡਰ ਸਟੇਟ ਤੇ ਹੋਇਆ, ਖਾਸ ਕਰ ਪੰਜਾਬ ਤੇ ਵੀ ਹੋਇਆ, ਉਹਨੂੰ ਡਿਫਿਊਜ਼ ਕੀਤਾ ਤੇ ਕੋਈ ਵੀ ਕੈਜੁਅਲਟੀ ਨਹੀਂ ਹੋਣ ਦਿੱਤੀ। ਅਸੀਂ ਖੁਦ ਜਾ ਕੇ ਮਿਜ਼ਾਈਲਾਂ ਤੱਕ ਜਾ ਕੇ ਵੇਖ ਕੇ ਆਏ ਆ, ਡਰੋਨ ਵੇਖ ਕੇ ਆਏ ਆ, ਪਰ ਇਹ ਇੰਡੀਅਨ ਆਰਮੀ ਨੂੰ ਸਲੂਟ ਬਣਦਾ। ਪੀਐਮ ਨਰਿੰਦਰ ਮੋਦੀ ਜੀ ਦਾ ਸ਼ੁਕਰੀਆ, ਰਾਹੁਲ ਗਾਂਧੀ ਜੀ ਦਾ ਬਹੁਤ ਬਹੁਤ ਸ਼ੁਕਰੀਆ, ਸਮੁੱਚੀਆਂ ਪੋਲੀਟੀਕਲ ਪਾਰਟੀਆਂ ਦਾ ਸ਼ੁਕਰੀਆ, ਐਨਜੀਓਜ਼ ਦਾ ਸ਼ੁਕਰੀਆ, ਸਮੁੱਚੇ ਸਿਵਲ ਪ੍ਰਸ਼ਾਸਨ ਦਾ ਸ਼ੁਕਰੀਆ, ਸਾਰੇ ਮੀਡੀਆ ਦਾ ਸ਼ੁਕਰੀਆ ਔਰ ਜਿਨ੍ਹਾਂ ਨੇ ਇਸ ਨੂੰ ਸ਼ਾਂਤ ਕਰਨ ਲਈ ਭੂਮਿਕਾ ਨਿਭਾਈ, ਉਹਨਾਂ ਦਾ ਸ਼ੁਕਰੀਆ। ਅਸੀਂ ਚਾਹੁੰਦੇ ਸਾਂ ਸ਼ਾਂਤੀ ਬਾਰਡਰ ਤੇ, ਅਸੀਂ ਸ਼ਾਂਤੀ ਚਾਹੁੰਦੇ ਹਾਂ ਤਾਂ ਕਿ ਬਾਰਡਰ ਖੁੱਲਣ ਔਰ ਬਾਰਡਰ ਖੁੱਲ੍ਹ ਕੇ ਸਾਡਾ ਵਪਾਰ ਹੋਵੇ। ਤੇ ਮੇਰੀ ਇੱਕ ਹੀ ਬੇਨਤੀ ਹੈ ਪੀਐਮ ਸਾਹਿਬ ਨੂੰ ਕਿ ਪੀਐਮ ਸਾਹਿਬ, ਜ਼ਰੂਰ ਸੀਜ਼ ਫਾਇਰ ਕਰਿਓ, ਰਵੇ ਸਮਝੌਤੇ ਕਰੋ, ਇੱਕ ਸਮਝੌਤਾ ਕਰਿਓ। 2 ਲੱਖ ਸਾਡਾ ਪੰਜਾਬੀ ਮਰਿਆ, ਜਿਹਦੇ ਚ ਪੰਜਾਬੀ ਤੇ ਖਾਸ ਕਰ ਬਹੁਤਾਤ ਸਿੱਖਾਂ ਦੀ ਹੈ, ਜਿਹੜਾ ਪਾਕਿਸਤਾਨ ਨੇ ਨਸ਼ਾ ਦੇ ਦੇ ਮਾਰਿਆ ਤੇ ਹਥਿਆਰ ਫੜਾ ਫੜਾ ਮਾਰਿਆ। ਮੇਰੀ ਇੱਕੋ ਹੀ ਬੇਨਤੀ ਜੇ, ਉਹਦਾ ਹਿਸਾਬ ਵੀ ਜ਼ਰੂਰ ਰੱਖਿਓ। ਇਹਨਾਂ ਨੂੰ ਸ਼ਾਂਤੀ ਦਾ ਰਸਤਾ ਦਿਖਾਓ ਔਰ ਦੋਵੇਂ ਖਿੱਤੇ ਖੁੱਲਣ। ਅਸੀਂ ਚਾਹੁੰਦੇ ਆਰਥਿਕ ਤੌਰ ਤੇ ਮਜ਼ਬੂਤ ਹੋਈਏ, ਨਾ ਨਸ਼ੇ ਵੇਚ ਕੇ ਤੇ ਨਾ ਡਰੱਗ ਵੇਚ ਕੇ ਤੇ ਨਾ ਹਥਿਆਰ ਵੇਚ ਕੇ ਪਾਕਿਸਤਾਨ ਦਾ ਕੱਖ ਬਣਨਾ। ਜੇ ਬਣੂਗਾ ਤੇ ਉਹ ਵਪਾਰ ਦੇ ਨਾਲ ਬਣਨਾ ਤੇ ਇਹ ਖਿੱਤਾ ਯੂਰਪ ਤੱਕ ਤਰੱਕੀ ਕਰੇ, ਅਸੀਂ ਇਹਦੇ ਹਾਮੀ ਆ। ਪਰ ਜਿਹੜੀ 2 ਲੱਖ ਤੋਂ ਵੱਧ ਬੰਦੇ ਜਿਹੜੇ ਸਾਡੇ ਮਰੇ ਨੇ ਪੰਜਾਬੀ, ਖਾਸ ਕਰ ਸਿੱਖ ਮਾਰੇ ਗਏ ਪਾਕਿਸਤਾਨ ਵੱਲੋਂ, ਉਹਨਾਂ ਦਾ ਹਿਸਾਬ ਜ਼ਰੂਰ ਕਰਿਓ। ਧੰਨਵਾਦ।
ਤੁਹਾਨੂੰ ਲੱਗਦਾ ਕਿ ਜਿਹੜੀ ਇੱਕ ਮੱਦ ਰੱਖੀ ਗਈ ਆ ਕਿ ਜੇ ਦੁਬਾਰਾ ਕੋਈ ਇਹੋ ਜਿਹੀ ਹਰਕਤ ਕਰਦਾ ਪਾਕਿਸਤਾਨ ਤੇ ਉਹਨੂੰ ਐਕਟ ਆਫ ਵਾਰ ਮੰਨਿਆ ਜਾਏਗਾ, ਇਸ ਨਾਲ ਕਿੰਨਾ ਕੁ ਸਹਿਮਤ ਹੋ?
ਇਹ ਬਿਲਕੁਲ, ਦੇਖੋ, ਉਹ ਸਮਝੌਤੇ ਦੇ ਹਿੱਸਾ ਹੁੰਦੇ ਨੇ। ਜਿਹੜੇ ਬੰਦੇ ਵਿੱਚ ਉਹਨਾਂ ਨੇ ਇਹਦੇ ਤੇ ਅਮਰੀਕਾ ਹੈ ਜਾਂ ਹੋਰ ਵੀ ਜਿਨ੍ਹਾਂ ਜਿਨ੍ਹਾਂ ਭੂਮਿਕਾ ਨਿਭਾਈ ਹੈ, ਉਹਨਾਂ ਨੇ ਇਹ ਚੀਜ਼ ਨੂੰ ਵਿੱਚ ਲੈ ਕੇ ਆਉਣਾ ਪੈਂਦਾ ਹੈ। ਅਸੀਂ ਵੀ ਕਹਿੰਦੇ, ਸਮਝੌਤਾ ਕਰਦੇ ਵੀ ਜੇ ਤੂੰ ਭੱਜੇਗਾ ਤੇ ਤੇਰੇ ਤੇ ਆਹ ਐਕਸ਼ਨ ਹੋਊਗਾ, ਉਹਦਾ ਇੱਕ ਹਿੱਸਾ। Thank you.
ਜਿਸ ਢੰਗ ਨਾਲ ਦੇਖੋ ਆ ਰਹੇ ਨੇ ਵਿਚਾਰ ਵੱਖ-ਵੱਖ ਪੋਲੀਟੀਕਲ ਲੀਡਰਸ ਤੇ, ਵੱਡੀ ਗੱਲ ਇਹ ਹੈ ਕਿ ਇਹ ਜੰਗ ਦਾ ਜਦੋਂ ਮਾਹੌਲ ਸੀ, ਉਸ ਦੌਰਾਨ ਇੱਕ ਪੋਲੀਟੀਕਲ ਏਕਤਾ ਪਹਿਲੀ ਵਾਰ ਵੇਖਣ ਨੂੰ ਮਿਲੀ, ਕਿਉਂਕਿ ਇੱਕ ਪੋਲੀਟੀਕਲ ਪਲੇਟਫਾਰਮ ਇਹੋ ਜਿਹਾ ਜਿੱਥੇ ਇਹ ਲੀਡਰ ਜਿਹੜੇ ਆ ਇਕੱਠੇ ਨਹੀਂ ਹੁੰਦੇ, ਪਰ ਇਸ ਪਲੇਟਫਾਰਮ ਤੇ ਜਦੋਂ ਦੇਸ਼ ਤੇ ਬਣ ਗਈ ਸੀ, ਉਦੋਂ ਸਾਰੇ ਇਕੱਠੇ ਸੀ। ਤਾਂ ਉਸੇ ਇਕਜੁੱਟਤਾ ਦਾ ਨਤੀਜਾ ਇਹ ਹੋਇਆ ਕਿ ਅੱਜ ਸਾਰਥਕ ਨਤੀਜੇ ਸਾਹਮਣੇ ਆਏ ਆ। ਹਰ ਸ਼ਖਸ, ਹਰ ਦੇਸ਼ ਦਾ ਬਾਸ਼ਿੰਦਾ ਜਿਹੜਾ ਹੈ, ਉਹ ਇਹ ਸੋਚ ਕੇ ਬੈਠਾ ਸੀਗਾ ਕਿ ਕੰਟਰੀ ਫਸਟ। ਉਸੇ ਚੀਜ਼ ਦਾ ਨਤੀਜਾ ਇਹ ਮਿਲਿਆ ਕਿ ਇੱਕ ਮੋਰਾਲ ਬੂਸਟ, ਜਿਹੜੀ ਭਾਰਤੀ ਸੈਨਾ ਜਿਹੜੀ ਪਹਿਲੋਂ ਹੀ ਬਹੁਤ ਜ਼ਿਆਦਾ ਵੈਲ ਇਕਵਿਪਡ ਹੈ, ਉਸ ਨੂੰ ਇੱਕ ਮੋਰਾਲ ਬੂਸਟ ਮਿਲਿਆ, ਕਿਉਂਕਿ ਦੇਸ਼ ਦੀ ਜਨਤਾ ਉਸ ਦੇ ਨਾਲ ਸੀ, ਪੂਰੀ ਪੋਲੀਟੀਕਲ ਸਿਸਟਮ ਜਿਹੜਾ, ਪੋਲੀਟੀਕਲ ਪਾਰਟੀਆਂ, ਹਰ ਵਰਗ, ਹਰ ਧਰਮ ਉਹਨਾਂ ਦੇ ਨਾਲ ਸੀ। ਇਸੇ ਚੀਜ਼ ਕਰਕੇ ਉਹਨਾਂ ਨੇ ਪਾਕਿਸਤਾਨ ਨੂੰ ਆਪਣੇ ਘੁੱਟਨਿਆਂ ਤੇ ਲੈ ਆਂਦਾ, ਆਪਣੇ ਗੋਡਿਆਂ ਤੇ ਲੈ ਆਂਦਾ। ਤਾਂ ਅੱਜ ਇਹ ਸਮਝੌਤਾ ਜਿਹੜਾ ਸਾਰਥਕ ਹੋਣ ਨਿਬੜਿਆ ਹੈ। ਔਰ ਵੱਡੀ ਗੱਲ ਇਹ ਹੈ ਕਿ ਇਸ ਕੰਮ ਦੇ ਵਿੱਚ ਖਾਸ ਤੌਰ ਤੇ ਦੇਖੋ, ਲੜਾਈ ਵਾਸਤੇ ਤਾਂ ਸਾਰੇ ਤਿਆਰ ਹੋ ਜਾਂਦੇ ਨੇ ਕਿ ਲੜਾਈ ਕਰਾ ਦਈਏ, ਪਰ ਸੁਲ੍ਹਾ ਕਰਾਉਣ ਦੇ ਵਿੱਚ ਕੋਈ ਕੋਈ ਆਉਂਦਾ ਹੈ। ਜਿਹੜੀ ਭੂਮਿਕਾ ਡੋਨਲਡ ਟਰੰਪ ਵੱਲੋਂ, ਅਮਰੀਕਾ ਵੱਲੋਂ ਨਿਭਾਈ ਗਈ ਹੈ, ਉਸ ਦੀ ਸ਼ਲਾਘਾ ਕਰਨੀ ਵੀ ਬਣਦੀ ਹੈ। ਬਹੁਤ ਬਹੁਤ ਧੰਨਵਾਦ।